ਪੰਜਾਬ ਸਰਕਾਰ ਦੇ ਆਦੇਸ਼ ਅਨੁਸਾਰ ਪੰਜਾਬ ਦੇ ਮਹਿੰਡਾ ਜ਼ਿਲ੍ਹੇ ਦੇ ਵਿੱਚ ਹਾਂ ਤਾਂ ਨਾਕੀਬੰਦੀ ਲਾ ਕੇ ਨੀਮੀ ਤਲਾਸੀ ਅਭਿਆਨ ਚਲਾਇਆ ਜਾ ਰਿਹਾ ਹੈ ਰਸ਼ੇ ਨੂੰ ਲੈ ਕੇ ਜੁੱਧ ਨਸ਼ਾ ਵਿਰੋਧੀ ਕਮੇਟੀ ਮੈਂ ਜਿਹੜੀ ਬਣੀ ਹੋਈ ਹੈ ਤੁਸੀਂ ਦੇਖ ਸਕਦੇ ਹੋ ਕਿ ਹਰ ਇੱਕ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ ਹੈ ਨੀ ਗੱਡੀ ਵਿੱਚ ਕੋਈ ਸਮੱਸਿਆ ਬਗਰਾ ਨਾ ਹੋਵੇ ਤਾਂ ਪੁਲਿਸ ਵੱਲੋਂ ਇਹੜੀ ਹੈ ਕਿ ਮਸਤੀ ਦੀ ਪੂਰੀ ਕਰਤੀ ਜਾ ਰਹੀ ਹੈ ਜਿਵੇਂ ਸਰ ਜੋ ਬੈਗ ਖਲਾ ਕੇ ਕੰਨੇ ਕੰਨੇ ਚੀਜ਼ ਜਿਹੜੀ ਇਹ ਤਲਾਸ਼ੀ ਲੱਤੀ ਜਾ ਰਹੀ ਹੈ। ਹਾਉ ਦੇਖਦੇ ਆ ਬਟਲਾ ਤੋਂ ਪੂਰੀ ਕੋਟ। മണ്ട് ബൈ ഇപ്പുറത്ത് ഒന്നിങ്ങനെ വരുന്നുണ്ട് മാഗ്നിറ്റ്യൂഡ് ആവുന്നതുപോലെ ਸਰ ਅੱਜ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ ਪ੍ਰੋਗਰਾਮ ਦੇ ਚੈੱਕ ਕਰਨੀ ਅਸਾਬਦੀ ਮਾਨਯੋਗ ਬੀਜੀਪੀ ਸਾਹਿਬ ਵੱਲੋਂ ਕੁਝ ਦਿਨਾਂ ਬਾਅਦ ਆਪਰੇਸ਼ਨ ਚੱਲਦੇ ਆ ਜਿਹਨੂੰ ਕਾਸ ਆਪਰੇਸ਼ਨ ਕਹਾ ਜਾਂਦਾ ਵਕਫ ਵਕਤਰਾਂ ਤੇ ਹੁੰਦੇ ਆ ਅੱਜ ਸਪੈਸ਼ਲੀ ਜਿਹੜਾ ਆਪਰੇਸ਼ਨ ਆ ਉਹ ਸੀਟੀ ਸਿਲਿੰਗ ਕਰਕੇ ਡਿਸਟ੍ਰਿਕਟ ਸਿਲਿੰਗ ਕਰਕੇ ਇੰਟਰ ਸਟੇਟ ਚੈਕਿੰਗ ਚੱਲ ਰਹੀ ਹੈ ਇੰਨੇ ਸਾਡਾ ਪ੍ਰਾਇਮਰੀ ਟਾਰਗੇਟ ਹੈਗਾ ਨਸ਼ੇ ਤੇ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਗੈਂਗਸਟਰ ਐਕਟੀਵिटीज ਹੋਰ ਚੱਲ ਰਹੀਆਂ ਨੇ ਨਸ਼ੇ ਹਜ਼ਾਰ ਇਹਨਾਂ ਉਸੀ ਪਰ ਅਸੀਂ ਚੈੱਕ ਕਰਦੇ ਹਾਂ ਔਰ ਅੱਜ ਸਾਰਾ ਡਿਸਟ੍ਰਿਕਟ ਜਿਹੜਾ ਹੈਗਾ ਮਾਨਜੋਗ ਜੀ ਸਾਹਿਬ ਦੇ ਆਰਡਰ ਨਾਲ ਇੰਟਰਸਟੇਟ ਨਾਕੇ ਕਵਰਟ ਕਿੰਨੇ ਫੋਰਸ ਆ ਕਿੰਨੇ ਨਾਕੇ ਨੇ ਕੁੱਲ ਜਿਹੜੇ ਲਗਾਏਗੇ ਮੇਰੇ ਕੋਲ ਸੁਪਰਵਾਈਜ਼ਨ ਸਲਾਲ ਦੋ ਦੀ ਹੈ ਲਾਈਕ ਇੱਥੇ ਤੁਸੀਂ ਦੇਖ ਹੀ ਰਹੇ ਹੋ ਅਸੀਂ اٹਕੇ ਜਾਣੇ ਆ ਔਰ ਜਿਹੜੇ ਇੱਕ ਨਾਕਾ ਦੂਸਰਾ ਮੇਰੇ ਅੰਡਰ ਕੋਲ ਹੈਗਾ ਉਹ ਲਿੰਕ ਰੋਡ ਤੇ ਉੱਥੇ ਛੇ ਆ ਗਏ ਐ ਕੋਈ ਕਬਰੀ ਚੈਲਾ ਕੋਈ ਸੁਨਹਾਲ ਨਹੀਂ ਹੋਈ ਹੋ ਜੇ ਕਿ ਜੇ ਦੇਖੋ ਗਲਤ ਅਸੀਂ ਕਰਨਾ ਨਹੀਂ ਮਿਲ ਗਿਆ ਛੱਡਣਾ ਨਹੀਂ